ਪਠਾਨਕੋਟ ਦੇ ਮਿਸ਼ਨ ਰੋਡ ਤੇ ਸ਼ਾਂਤੀ ਬਿਹਾਰ 'ਚ ਬਣਨ ਵਾਲੀ ਕਲੋਨੀ ਨੂੰ ਲੈ ਕੇ ਉੱਥੋਂ ਦੇ ਲੋਕਾਂ ਨੇ ਕਲੋਨਾਈਜ਼ਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਇਸ ਮੌਕੇ ਸ਼ਾਂਤ ਬਿਹਾਰ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ 1:30 ਵਜੇ ਦੇ ਕਰੀਬ ਦੱਸਿਆ ਕਿ ਉਹਨਾਂ ਦੀ ਕਲੋਨੀ ਵਿੱਚ ਇੱਕ ਕਲੋਨਾਈਜ਼ਰ ਦੇ ਵੱਲੋਂ ਗੈਰ ਕਾਨੂੰਨੀ ਢੰਗ ਦੇ ਨਾਲ ਪਲਾਟ ਕੱਟੇ ਜਾ ਰਹੇ ਹਨ, ਜਿਸ ਦਾ ਉੱਥੋਂ ਦੇ ਲੋਕਾਂ ਵੱਲੋਂ ਪੁਰਜ਼ੋਰ ਵਿਰੋਧ ਕੀਤਾ ਜਾ ਰਿਹਾ ਹੈ ਅਤੇ ਇਸ ਦੇ ਚਲਦਿਆਂ ਉਹਨਾਂ ਵੱਲੋਂ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਨਾਜਾਇਜ਼ ਕਲੋਨੀਆਂ ਕੱਟਣ ਵਾਲੇ ਲੋਕਾਂ ਤੇ ਠੱਲ੍ਹ ਪਾਈ ਜਾਵੇ ਅਤੇ ਅਜਿਹਾ ਕਰਨ ਵਾਲੇ ਲੋਕਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਪਠਾਨਕੋਟ ਤੋਂ ਪੁਸ਼ਪਲਤਾ ਦੀ ਰਿਪੋਰਟ, HULCHAL PUNJAB DEE।
ਸ਼ਾਂਤ ਵਿਹਾਰ ਕਲੋਨੀ ਪਠਾਨਕੋਟ ਐਸੋਸੀਏਸ਼ਨ ਦੇ ਪ੍ਰਧਾਨ ਕਰਨਲ ਰਜਨੀਸ਼ ਜੀ ਦੀ ਅਧਿਅਕਸ਼ਤਾ ਦੇ ਵਿੱਚ ਸਾਰੇ ਕਲੋਨੀ ਵਾਸੀ ਇੱਥੇ ਇਕੱਠੇ ਹੋਏ ਨੇ। ਸਾਰਿਆਂ ਦਾ ਇੱਕੋ ਹੀ ਮੁੱਦਾ ਹੈ ਕਿ ਸ਼ਹਿਰ ਦੇ ਵਿੱਚ ਜਿਹੜੇ ਬਾਗਾਂ ਦੀ ਕਟਾਈ ਇਲੀਗਲ ਤਰੀਕੇ ਕੀਤੀ ਜਾ ਰਹੀ ਹੈ। ਪਠਾਨਕੋਟ ਦੇ ਵਿੱਚ ਜਿੰਨੇ ਵੀ ਬਾਗ ਨੇ, ਪਹਿਲੇ ਮਾਲਟਿਆਂ ਦਾ ਬਾਗ, ਫਿਰ ਅੰਗੂਰਾਂ ਦਾ ਬਾਗ, ਹੁਣ ਇਹ ਲੀਚੀ ਦਾ ਬਾਗ। ਲੀਚੀ ਦਾ ਬਾਗ ਜਿਹੜਾ ਪਠਾਨਕੋਟ 'ਚ ਹੈ, ਸ਼ਾਂਤ ਵਿਹਾਰ ਦੇ ਵਿੱਚ ਹੈ, ਇਹ ਪਠਾਨਕੋਟ ਦੀ ਪਛਾਣ ਨਹੀਂ ਹੈ, ਇੱਕ ਹਿੰਦੁਸਤਾਨ ਦੀ ਪਛਾਣ ਹੈ, ਕਿਉਂਕਿ ਇਸ ਸਾਲ ਦੇ ਵਿੱਚ ਯੂਰਪ ਦੇ ਵਿੱਚ ਜਿੰਨੀ ਵੀ ਲੀਚੀ ਪਠਾਨਕੋਟ ਤੋਂ ਐਕਸਪੋਰਟ ਹੋਈ ਹੈ, ਉਹ ਇਹਨਾਂ ਬਾਗਾਂ ਦੀ ਹੋਈ ਹੈ। ਉਸ ਕਰਕੇ ਪਠਾਨਕੋਟ ਦਾ ਨਾਂ ਜਿਹੜਾ ਨਾ ਇੱਕ ਯੂਰਪ ਦੇ ਵਿੱਚ, ਵਰਲਡ ਦੇ ਹਿਸਟਰੀ ਵਿੱਚ ਪਠਾਨਕੋਟ ਦਾ ਨਾਂ ਜੋੜਿਆ ਹੈ, ਤਾਂ ਕਿ ਪਠਾਨਕੋਟ ਦਾ ਨਾਂ ਜਿਹੜਾ ਕਿ ਇਹ ਖਤਮ ਨਾ ਕੀਤਾ ਜਾਏ, ਇਹ ਲੀਚੀ ਜ਼ੋਨ ਨੂੰ ਖਤਮ ਨਾ ਕੀਤਾ ਜਾਏ, ਕਿਉਂਕਿ ਪਰਿਆਵਰਨ ਨੂੰ ਸਰਕਾਰ ਵੀ ਬੜ੍ਹਾਵਾ ਦਿੰਦੀ, ਬਣਾ ਰਹੀ ਹੈ। ਹਰ ਆਦਮੀ ਚਾਹੁੰਦਾ ਹੈ ਹਰ ਸਾਲ ਮੈਂ ਬੂਟੇ ਲਗਾਵਾਂ, ਬੂਟੇ ਪਾਲ ਕੇ ਇੱਥੇ ਪਰਿਆਵਰਨ ਵਧੇ। ਤੇ ਤੁਸੀਂ ਦੇਖਿਆ ਹੋਏਗਾ ਕਿ ਇਹਦੇ ਵਿੱਚ ਕੋਵਿਡ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਦੀਆਂ, ਲੱਖਾਂ ਲੋਕਾਂ ਦੀ ਜਾਨਾਂ ਆਕਸੀਜਨ ਦੇ ਕਰਕੇ ਗਈਆਂ। ਆਕਸੀਜਨ ਕਰ ਜੇ ਇੱਥੇ ਆਕਸੀਜਨ ਮਿਲ ਰਹੀ ਹੈ ਸਾਰੇ ਲੋਕਾਂ ਨੂੰ, ਉਹਦਾ ਆਕਸੀਜਨ ਦਾ ਨੁਕਸਾਨ ਨਾ ਕੀਤਾ ਜਾਏ, ਇਹ ਬੂਟੇ ਨਾ ਵੱਢੇ ਜਾਣ। ਬੂਟੇ ਪਾਲਣਾ, ਬੱਚਾ ਪਾਲਣਾ ਇੱਕ ਬਰਾਬਰ ਹੁੰਦਾ ਹੈ। ਇਹ ਸਾਰੇ ਬਜ਼ੁਰਗ ਵੀ ਜਾਣਦੇ, ਬਜ਼ੁਰਗਾਂ ਕਿਹਾ ਕਿ ਹੁਣ ਬੱਚਿਆਂ ਨੂੰ ਵੀ ਸਮਝਾਈਦਾ ਸਕੂਲਾਂ ਦੇ ਵਿੱਚ ਕਿ ਬੂਟੇ ਲਗਾਓ। ਜੇ ਅਸੀਂ ਲੋਕ ਇਹ 60 60, 70 ਸਾਲ ਦੇ ਬੂਟੇ ਜਿਹੜੇ ਆ, ਲੀਚੀਆਂ ਦੇ ਬੂਟੇ ਕੱਟਣ ਦੇ ਲੱਗ ਗਏ ਹੈ, ਤੇ ਕੀ ਹਾਲ ਬਣੇਗਾ ਤੁਹਾਡੇ ਸ਼ਹਿਰ ਦਾ, ਕੀ ਹਾਲ ਬਣੇਗਾ ਸਾਡੀ ਕਲੋਨੀ ਦਾ, ਕੀ ਹਾਲ ਬਣੇਗਾ ਸਾਡੇ ਦੇਸ਼ ਦਾ। ਇਸ ਕਰਕੇ ਸਾਰਿਆਂ ਨੂੰ ਅਸੀਂ ਅਵੇਅਰ ਕਰਨ ਵਾਸਤੇ ਇਕੱਠੇ ਹੋਏ ਆ ਕਿ ਸਰਕਾਰ ਨੂੰ ਵੀ ਕਿ ਇਹ ਜਿਹੜੇ ਇਲੀਗਲ ਬੂਟੇ ਕੱਟ ਕੇ ਕਲੋਨੀਆਂ ਕੱਟੀ ਜਾ ਰਹੀ ਹੈ, ਇਹਨਾਂ ਤੇ ਰੋਕ ਲਗਾਈ ਜਾਏ ਤੇ ਇਹਦੇ ਬਾਰੇ ਐਡਮਿਨਿਸਟ੍ਰੇਸ਼ਨ ਪੂਰੀ ਤਰ੍ਹਾਂ ਆਪਣਾ ਧਿਆਨ ਦਿੱਤਾ ਜਾਏ।
ਮੈਂ sir colonel RD. Sharma, president, ਸ਼ਾਂਤ ਵਿਹਾਰ ਵੈਲਫੇਅਰ ਸੁਸਾਇਟੀ, ਮਿਸ਼ਨ ਰੋਡ ਪਠਾਨਕੋਟ ਤੋਂ ਬੋਲ ਰਿਹਾ ਸਰ। ਅਸੀਂ ਸਾਰੇ ਲੋਕ ਸਰ ਇੱਥੇ ਅੱਜ ਇਸ ਉਪਲਕਸ਼ 'ਚ ਇਕੱਠੇ ਹੋਏ ਹਾਂ ਕਿ ਸਾਨੂੰ ਪਤਾ ਲੱਗਾ ਕਿ ਕੋਲੋਨਾਈਜ਼ਰਸ ਇਸ ਸਾਡੀ ਕਾਲੋਨੀ ਦੇ ਵਿੱਚ ਇਲੀਗਲ ਤਰੀਕੇ ਨਾਲ ਪਲਾਟਸ ਨੂੰ ਕੱਟ ਰਹੇ ਨੇ, ਠੀਕ ਹੈ ਜੀ। ਤੇ ਸਾਡਾ ਪ੍ਰੋਟੈਸਟ ਇਹਦੇ ਕਰਕੇ ਹੈ ਕਿ ਜਿਹੜਾ ਇਲੀਗਲ ਇਹ ਕੰਸਟਰਕਸ਼ਨ ਤੇ ਹੋਣ ਲੱਗੀ ਹੈ, ਇਹ ਇੱਥੇ ਨਾ ਹੋਵੇ।
ਇਹਦੇ ਬਾਰੇ ਨਿਗਮ ਨੂੰ ਵੀ ਕੋਈ ਕੰਪਲੇਂਟ ਵਗੈਰਾ ਕੀਤੀ?
ਹਾਂਜੀ।
ਨਿਗਮ ਨੂੰ ਕੰਪਲੇਂਟ ਕੀਤੀ ਕੋਈ ਇਹਦੇ ਬਾਰੇ?
ਨਿਗਮ ਨੂੰ ਅਸੀਂ ਅੱਜ ਹੀ ਆਪਣੇ ਸਾਰਾ ਮੈਮੋਰੰਡਮ ਤਿਆਰ ਕੀਤਾ ਹੈ ਤੇ ਉਹਨੂੰ ਤਿਆਰ ਕਰਕੇ ਅਸੀਂ ਡੀਸੀ ਸਾਹਿਬ ਨੂੰ ਮਿਲਣਾ ਹੈ ਇਹਦੇ ਬਾਰੇ ਤੇ ਨਿਗਮ ਨੂੰ ਵੀ ਅਸੀਂ ਕੰਪਲੇਂਟ ਦੇਣੀ ਹੈ, ਕਿਉਂਕਿ ਇਹ ਜਿਹੜਾ ਹੈਗਾ ਬਹੁਤ ਅੱਛਾ ਏਰੀਆ ਹੈ, ਸਾਰੇ ਸ਼ਹਿਰ ਦਾ ਉੱਚਾ ਏਰੀਆ ਹੈ, ਅੱਛਾ ਵਾਤਾਵਰਣ, ਪਰਿਆਵਰਣ ਹੈ ਇੱਥੇ। ਉਸ ਪਿਛਲੀ ਤਰਫ ਤੋਂ ਵੀ ਇਹਨਾਂ ਨੇ ਕਾਲੋਨੀਆਂ ਕੱਟਣੀ ਸ਼ੁਰੂ ਕੀਤੀਆਂ, ਜਿਹਦੇ ਨਾਲ ਬਹੁਤ ਨੁਕਸਾਨ ਹੋਇਆ ਪਰਿਆਵਰਣ ਨੂੰ। ਤਾਂ ਅਸੀਂ ਚਾਹੁੰਦੇ ਹਾਂ ਵੀ ਇਲੀਗਲ ਕੰਸਟਰਕਸ਼ਨ ਨੂੰ ਰੋਕਿਆ ਜਾਏ ਤੇ ਇਸ ਜੋ ਵੀ ਇਹ ਕੰਮ ਆਪਣੇ ਇਲੀਗਲ ਤਰੀਕੇ ਨਾਲ ਹੋ ਰਿਹਾ, ਉਹਨੂੰ ਬੰਦ ਕੀਤਾ ਜਾਏ ਤੇ ਸੀਲ ਕੀਤਾ ਜਾਏ।
ਪੇੜ ਨਾ ਕੱਟੇ ਜਾਣ। ਪੇੜ ਵੀ ਨਾ।
ਥੋੜਾ ਜਿਹਾ ਕੰਸਰਨਡ ਆਪਣਾ ਸ਼ੋਅ ਕਰਨਾ ਚਾਹਨਾ। ਆਲਰੇਡੀ ਜਿਹੜੀ ਪ੍ਰੋਬਲਮ ਹੈ, ਜਿਹੜੀ ਸਮੱਸਿਆ, ਉਹ ਹਾਈਲਾਈਟ ਕੀਤੀ ਹੈ ਸਾਡੇ ਪ੍ਰੈਜ਼ੀਡੈਂਟ ਕਰਨਲ ਰਜਨੀਸ਼ ਧਨੰਜੇ ਸਰ ने और उसके अलावा हम लोगों के टोनी पुरी जी ने भी पूरा एक्सप्लेन किया है कि ये कैसे यहाँ पे जो कॉलोनाइजर्स हैं, वो एक ज़बरदस्त तरीके से जो है कॉलोनी काट के और अपनी जो है मंशा पूरी करने चाहते हैं प्लॉट्स बेच के। और ये जो हमारे पास जो पेड़ हैं, इन्हीं को देख के हम लोगों ने यहाँ पे आके बसना शुरू किया था और यही हमारी लाइफलाइन है। आप हमारी कॉलोनी को देखो, हम लोगों ने पूरा एक सोसाइटी बना के और इसको पूरा मेंटेन किया है और एक अच्छे तरीके से इस कॉलोनी को मेंटेन करके रखना भी चाहते हैं। हमारी यही गुजारिश है कि अगर जो भी काम करना है, वो एक लीगल तरीके से किया जाए और इन पेड़ों को तो हम बिल्कुल काटने नहीं देंगे। हमें यहाँ जिस लेवल तक जाना पड़े, हम लोग जाएंगे, लेकिन इन पेड़ों को हम कभी काटने नहीं देंगे। हम यहाँ पे खड़े हो जाएंगे और पूरे रेजिडेंट्स इस मसले को लेकर बहुत चिंतित हैं और हम हर स्टेज पे ये अपनी लड़ाई जारी रखेंगे और ये पेड़ हम बिल्कुल नहीं काटने देंगे। ये कॉलोनी तो बहुत क्लियर है कि ये काटी जा रही है। अगर आपने ये सामने देखा होगा, यहाँ पे इन्होंने 27 फीट का ऑलरेडी रोड रख दिया है, उसके आले दुआले इन्होंने सीमेंट के पिलर लगा दिए हैं और ये प्रेटी श्योर है कि ये इन्होंने प्लॉट बेचने हैं और उसके बाद यहाँ पे एक कंक्रीट जंगल हमारे आले दुआले खड़ा कर देना है। और ये बूटे बहुत पुराने हैं। हमारा कंसर्न इन बूटों से है कि ये नहीं कटने चाहिए किसी भी हालत में। हाँ।
ਪੁੱਡਾ ਅਪਰੂਵ ਹੈ।